ਹਾਂਜੀ ਹਾਂਜੀ ਬਾਪੂ ਜੀ ਕੀ ਨਾਮ ਸੀ ਜਿਹੜਾ ਮੋਢਾ ਸੀਗਾ ਨਾਮ ਦਾ ਹਰਮਿੰਦਰ ਸਿੰਘ ਸੀਗਾ ਜੀ ਕਿਰੇ ਪਿੱਛੇ ਕਰੀ ਹੋਣੀ ਨਾ ਕੀ ਹਰਮਿੰਦਰ ਸਿੰਘ ਸੀਗਾ ਜੀ ਪੱਤੋ ਜੀ ਸੁਬੰਤ ਸਿੰਘ ਤੇ ਸਾਡੇ 15 ਸਾਲ ਦਾ ਭਰਤੀ ਹੋ ਗਿਆ ਸੀਗਾ ਹੁਣ 2 ਸਾਲ ਰਹਿੰਦੇ ਸੀ ਰਿਟਾਇਰਮੈਂਟ ਚ ਹੌਲਦਾਰ ਸੀਗਾ ਇਹ ਜੰਮੂ ਯੂਨੀਵਰਸਿਟੀ ਚ ਅਨੰਤ ਰਾਗ ਦੇ ਵਿੱਚ ਇਹਨਾਂ ਦਾ ਤੇਲੇ 5 ਦਿਨ ਤੋਂ ਘਰੇ ਹੋਏ ਸੀਗੇ ਇਹ ਰਾਤ 10 ਰੇ ਨੇ ਵੀ ਬੰਬ ਮਾਰ ਕੇ ਇਹਨਾਂ ਚੋਂ 4 ਜਣਾਂ ਨੂੰ ਸ਼ਹੀਦ ਕਰਤਾ ਇੱਕ ਮਾਨੂਪੁਰ ਦਾ ਮੁੰਡਾ ਸੀ ਜਿਹੜਾ ਦੋਸਤ ਤੇ ਕੇ ਸੀਗਾ ਇੱਕ ਕੋਈ ਵਿੱਚ ਅਫਸਰ ਸੀਗਾ। ਕਦੋਂ ਭਰਤੀ ਹੋਏ ਸੀ ਇਹ? ਇਹਦੀ ਤੇ 13 ਸਾਲ ਦੀ ਸਰਫ 14 ਸਾਲ ਦੀ ਹੋ ਗਈ ਸੀ ਜੀ। ਸਾਨੂੰ ਤਾਂ ਹੁਣ ਮੇਰੇ ਜੀ ਤੇਰੀ 2 ਸਾਲ ਰਹਿ ਗਏ ਸੀ ਕਿਹਨੇ ਵੀ। ਦੋ ਇੱਕਵਾਰਾ ਮੁੰਡਾ ਸੀਗਾ 26 ਮਹੀਨਾ ਸਾਲ ਸੀਗਾ ਜੀ। ਆਖਰੀ ਵਾਰ ਕਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ? ਕੱਲ ਪਰਿਵਾਰ ਚੇਹ ਹੋਈ ਆ ਜੀ ਸਾਰੇ। ਕੱਲ ਕਹਿ ਰਿਆ ਸੀ ਵੀ ਸਾਨੂੰ ਰੋਟੀ ਵੀ ਨਹੀਂ ਮਿਲੀ 5 ਦਿਨ ਤੋਂ ਅਸੀਂ ਭੁੱਖੇ ਆ। ਪਾਣੀ ਵੀ ਨਹੀਂ ਮਿਲਿਆ ਹੋਵੇ ਸੀ ਪਹਾੜ ਦੀ ਮਿੱਟੀ ਖਾ ਖਾ ਕੇ ਕਿਸੀ ਗੁਜ਼ਾਰਾ ਕਰ ਰਹੇ ਆ। ਵੀ ਰੋੜੀ ਆਉਂਦੀ ਆ ਥੁੱਕ ਦਿੰਨੇ ਆ ਵੀ ਸਾਡੇ ਅਸੀਂ ਜਮੈਂ 4 ਸਵੇਰੇ ਧਰੇ ਹੋਏ ਆ ਸਾਰੀ ਵੀਡੀਓ ਵੀ ਭੇਜੀ ਆ ਉਹਨੇ ਸਾਰੀ ਕਾਲ ਫਾਇਰਿੰਗ ਹੁੰਦੀ ਦੀ ਕਿੰਨੇ ਦਿਨ ਤੋਂ ਘਰੇ ਹੋਏ ਸੀ ਦੱਸਿਆ ਕੁਛ ਇਹਰੇ 5 ਦਿਨ ਤੋਂ ਘਰੇ ਹੋਏ ਸੀਗੇ ਜੀ ਸਾਰੀ ਚੱਲਦੀਆਂ 9 ਦਿਨ ਹੋ ਗਏ ਅਲੀ 5 ਦਿਨ ਤੋਂ ਘਰੇ ਹੋਏ ਸੀਗੇ ਪੂਰੇ ਆ 4 ਸਵੇਰੋਂ ਘਰੇ ਹੋਏ ਸੀਗੇ ਅਤਵਾਦੀਆਂ ਦੇ ਵਿੱਚ ਪਰਿਵਾਰ ਚ ਕੌਣ ਕੌਣ ਆ ਜੀ ਪਰਿਵਾਰ ਦੇ ਵਿੱਚ ਇੱਕ ਦਾ ਛੋਟਾ ਭਰਾ ਹੈ ਜੀ ਇਹਦੇ ਭੈਣ ਭਈ ਆ ਮੰਜੇ ਤੇ ਇੱਕ ਮੈਂਟਲੀ ਅਪਸੈਟ ਆ ਇੱਕ ਮਾਤਾ ਇੱਕ ਪਿਤਾ ਜੀ ਕੀ ਉਹਦੇ ਸਪਣੇ ਕੀ ਸੀਗੇ ਜੀ ਸਫਨ ਇਹ ਸੀ ਜੇ ਹਫਤੇ ਤੱਕ ਆ ਕੇ ਆਪਣਾ ਕੋਠੀ ਪਾਉਣ ਲੱਗਿਆ ਸੀ ਨਕਸ਼ਾ ਬਣਾਇਆ ਹੋਇਆ ਸੀਗਾ ਆ ਕੇ ਮੈਂ ਗੱਡੀ ਲਾਉਂਗਾ ਫੇਰ ਵਿਆਹ ਕਰਾਉਂਗਾ ਬਸ ਦਿਲ ਦੀ ਦਿਲ ਚ ਰਹਿ ਗਿਆ ਦੇਖੀਏ ਕਿ ਚੱਲੇਗਾ ਦਿਲ ਦੀ ਦਿਲ ਚ ਮੈਂ ਕਰ ਰਿਹਾ ਸੀ ਪੁੱਤ ਵਿਆਹ ਕਰਾ ਲਾ ਪੁੱਤ ਵਿਆਹ ਕਰਾ ਲਾ ਰਹੀ ਪਾਪੇ ਮੈਂ ਕੋਠੀ ਪਾ ਕੇ ਵਿਆਹ ਕਰਾਉਂਗਾ ਪਾਪੇ ਮੈਂ ਕੋਠੀ ਪਾ ਕੇ ਵਿਆਹ ਕਰਾਉਂਗਾ ਬਸ ਬਿਲਦੇ ਰਮਾਨ ਚਲਚੇ ਲੈ ਗਿਆ ਤੁਹਾਨੂੰ ਕਿਵੇਂ ਪਤਾ ਗਿਆ ਕਰਨਾ ਬੇਸ਼ੀਦ ਹੋ ਗਏ ਸਵੇਰੇ ਫਾਇਦੇ ਯਾ ਫਸਨ ਆਇਆ ਜੀ ਬਈ ਇਹ ਕੰਮ ਹੋ ਗਿਆ ਮੇਰੇ ਦੁੱਖ ਦੀ ਗੱਲ ਤਾਂ ਇੱਕ ਆ ਪਿਛਲੇ 5 ਦਿਨ ਤੋਂ ਜਵਾਨ ਘਰੇ ਹੋਏ ਨੇ ਕੋਈ ਪ੍ਰਸ਼ਾਸਨ ਨੇ ਵੀ ਸ਼ੋਨਾਂ ਦੀ ਸਿਹਤਾਂ ਦੇ ਲਈ ਨਾ ਕੋਈ ਜਵਾਨ ਨਾ ਰਾਸ਼ਨ ਕਿਸੇ ਵੀ ਚੀਜ਼ ਦਾ ਕੋਈ ਇੰਤਜ਼ਾਮ ਨਹੀਂ ਕਰ ਰਿਹਾ ਬੜੀ ਦੁੱਖ ਵਾਲੀ ਗੱਲ ਆ ਸਾਡੀ ਫੌਜ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ ਕਿ 5 4 10 ਖੜਕੂ ਆ ਕੇ ਸਾਡੇ ਜਵਾਨਾਂ ਨੂੰ ਇੱਕ ਵਾਰੀ ਗੋਲੇ ਮਾਰ ਕੇ ਇੱਕ ਰੇਡ ਮਾਰ ਕੇ ਸ਼ਹੀਦ ਅੱਜ ਕੱਲ ਤਾਂ ਨਵੀਂ ਤਕਨੀਕ ਆ ਜਿੱਥੇ ਤੁਹਾਨੂੰ ਪਤਾ ਵੀ ਇੱਥੇ ਛੁਪੇ ਨੇ ਅਸੀਂ ਕਿਸੇ ਕਿਸੇ ਵੀ ਚੀਜ਼ ਦਾ ਹਮਲਾ ਕਰ ਸਕਦੇ ਡਰੋਨ ਨਾਲ ਹਮਲਾ ਕਰ ਸਕਦੇ ਆ ਵੱਡੇ ਵੱਡੇ ਗੱਲਾਂ ਸਾਡੀਆਂ ਸਰਕਾਰਾਂ ਮਾਰਦੀਆਂ ਨੇ ਕਿ ਇੱਕ ਉੱਥੇ ਦਾ ਤਾਂ 5 10 20 ਅਤਵਾਦੀ ਨਹੀਂ ਕੰਟਰੋਲ ਹੋ ਰਹੇ ਤਾਂ ਦੇਸ਼ ਨੂੰ ਕਿਵੇਂ ਕੰਟਰੋਲ ਕਰਨਗੇ ਠੀਕ ਹੈ ਬੱਚਾ ਕੱਲ ਦਾ ਲਾਈਵ ਹੋ ਹੋ ਕੇ ਸਾਧੂ ਬਾਰ-ਬਾਰ ਦੱਸ ਰਿਹਾ ਸੀ ਵੀ ਕੋਈ ਪਤਾ ਨਹੀਂ ਮੇਰੇ ਘਰ ਹਿੱਕ 'ਚ ਗੋਲੀ ਬੱਜ ਗਈਆਂ ਮੇਰੇ ਨਾਲ ਗੱਲ ਕਰੋ ਪੂਰਾ ਪਰਿਵਾਰ ਨਾਲ ਹੱਸ-ਹੱਸ ਗੱਲਾਂ ਕੀਤੀਆਂ ਨੇ ਬੱਚੇ ਨੇ ਪੰਜ ਪੰਜ ਦਿਨ ਦਾ ਘਰਿਆ ਹੋਇਆ ਸੀਗਾ ਪੰਜ ਦਿਨ ਦਾ ਭੁੱਖਾ ਸੀ ਨਾ ਪਾਣੀ ਪਹਾੜਾਂ ਦੀਆਂ ਮਿੱਟੀਆਂ ਖਾ-ਖਾ ਗੁਜ਼ਾਰਾ ਕਰਦੇ ਨੇ ਡੱਡ ਬੋਡੀ ਚੱਕਣ ਵਾਸਤੇ ਵੀ ਤੇ ਜਵਾਨ ਉਹਦੇ ਕੋਲ ਗਏ ਨੇ ਪਰ ਉੱਥੇ ਸਰਕਾਰਾਂ ਦਾ ਫਰਜ਼ ਵੀ ਉਹਨਾਂ ਨੂੰ ਖਾਣਾ ਪਹਚਾਉਣਾ ਉਹਨਾਂ ਦੀ ਸਿਹਤਾਂ ਕਰਨੀ ਤੇ ਜਾ ਉਹਨਾਂ ਨੂੰ ਉੱਥੇ ਫੋਰਸ ਹੋਰ ਭੇਜ ਦੇ ਕਿ ਸਾਡਾ ਇਹਨਾਂ ਨੂੰ ਕੋਈ ਪਤਾ ਨਹੀਂ ਵੀ ਸਾਡੇ ਜਵਾਨ ਘਰੇ ਹੋਏ ਨੇ ਪਿਛਲੇ 5 ਦਿਨਾਂ ਤੋਂ ਘਰੇ ਹੋਏ ਨੇ ਉਹਨਾਂ ਨੂੰ ਕੋਈ ਆਨ ਨਹੀਂ ਪਾਣੀ ਨਹੀਂ ਕੁਛ ਨਹੀਂ ਲੈਣ ਨਹੀਂ ਦੇਣ ਨਹੀਂ ਠੀਕ ਨਹੀਂ ਬਹੁਤ ਸਿਰਫ ਸਾਡੇ ਗਰੀਬਾਂ ਦੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਤੇ ਹੀ ਇਹ ਲੋਕ ਸਿਆਸਤ ਕਰ ਰਹੇ ਨੇ ਸਾਡੇ ਬੱਚਿਆਂ ਦੀਆਂ ਲਾਸ਼ਾਂ ਉੱਠ ਗਈਆਂ ਸਾਡੇ ਗਰੀਬਾਂ ਦੀਆਂ ਲਾਸ਼ਾਂ ਓੜਦੀਆਂ ਨੇ ਅੱਜ ਘਰ ਦੇ ਵਿੱਚ ਚਾਰ ਇੱਟਾਂ ਵੀ ਨਹੀਂ ਹੈਗਾ ਇੱਕੋ ਹੀ-ਉਹੀ ਕਮਾਈ ਦਾ ਸਾਧਨ ਸੀਗਾ ਮਾਪੇ ਦੀ ਰੋਟੀ ਰੋਜੀ ਉਹੀ ਚਲਾਉਂਦਾ ਸੀਗਾ ਬਾਪ ਉਹਦਾ ਮੈਂਟਲੀ ਰੈਪਰ ਸੈਟਾ ਸਿਰਫ ਕੱਲੀ ਮਾਂ ਰਹਿ ਗਈ ਉਹਦੀ ਤੇ ਕਹਿੰਦਾ ਸਾਡੀ ਸਰਕਾਰਾਂ ਨੂੰ ਕੋਈ ਧਿਆਨ ਦੇਣਾ ਚਾਹੀਦਾ ਕਿਉਂਕਿ ਲੋਕਾਂ ਦੇ ਜਵਾਨ ਪੁੱਤ ਕੁਆਰੇ ਪੁੱਤਾਂ ਦੇ ਸਿਰ ਦੇ ਉੱਤੇ ਕਿਉਂ ਆਪਣੀ ਅਸਹਿਾਸਤਾ ਖੇਡਦੇ ਦੇ ਲੋਕ ਕਿਉਂ ਨਹੀਂ ਸਾਡੀ ਮਿਲਟਰੀ ਨੂੰ ਛੂਟ ਦਿੰਦੇ ਕਿਉਂ ਨਹੀਂ ਸਾਡੀ ਮਿਲਟਰੀ ਨੂੰ ਛੂਟ ਦਿੰਦੇ ਹੈਗੇ ਜਿਹੜੇ ਵੀ ਉਹਨਾਂ ਐਸੇ ਜਿਹੜੇ ਅੱਤਵਾਦੀ ਉਹਨਾਂ ਦਾ ਸਫਾਇਆ ਕੀਤਾ ਜਾਂਦਾ ਸਾਡੀ ਫੌਜ ਦੇ ਉੱਤੋਂ ਤੋਂ ਜ਼ਿਆਦਾ ਹਾਵੀ ਹੋਗੇ ਸਾਡੀ ਫੌਜ ਦੇ ਉੱਤੇ ਬੜੀ ਸ਼ਰਮਨਾਕ ਘਟਨਾ ਹੈ ਮੈਨੂੰ ਮੇਰੇ ਪਧੀਜੇ ਦਾ ਜਾਣ ਦਾ ਦੁੱਖ ਨਹੀਂ ਹੈਗਾ ਮੇਰੇ ਪਧੀਜਾ ਸ਼ਹੀਦ ਹੋਇਆ ਹੱਸ-ਹੱਸ ਸ਼ਹੀਦ ਹੋਇਆ ਆਖਰੀ ਟਾਈਮ ਤੱਕ ਹਸਦਾ ਰਿਹਾ ਬੱਚਾ ਸਾਨੂੰ ਵੀਡੀਓ ਕਾਲ ਕਰਦਾ ਰਿਹਾ ਹੱਸ-ਹੱਸ ਕੇ ਕਰਦਾ ਰਿਹਾ ਠੀਕ ਹੈ ਨਹੀਂ ਪਰ ਮੈਨੂੰ ਦੁੱਖ ਆਉਂਦਾ ਇਸ ਪ੍ਰਸ਼ਾਸਨ ਤੇ ਇਸ ਗੰਦੀਆਂ ਸਰਕਾਰਾਂ ਤੇ ਇਸ ਗੰਦੀਆਂ ਸਰਕਾਰਾਂ ਤੇ ਸਾਨੂੰ ਹਰਖਾ ਸਾਡੇ ਪਧੀਜੇ ਦਾ ਸ਼ਹੀਦ ਹੋਇਆ ਦੇਸ਼ ਲਈ ਸ਼ਹੀਦ ਹੋਇਆ ਸਾਨੂੰ ਮਾਣ ਆ ਇਸ ਗੱਲ ਦੇ ਉੱਤੇ ਮੇਰੀ ਪਿਛਲੀਆਂ 4 ਪੀੜੀਆਂ ਫੋਰਸ ਖਲਾਈ ਦੇ ਵਿੱਚ ਭਰਤੀਆਂ ਹੁੰਦੀਆਂ ਸੀ ਇਸ ਤੋਂ ਪਹਿਲਾਂ ਮੇਰਾ ਭਰਾ ਭਰਤੀ ਸੀ ਫੇਰ ਮੇਰਾ ਤਾਇਆ ਜੀ ਭਾਰਤੀ ਸੂਬੇਦਾਰ ਫੋਰਸ ਸਕਲਾਈ ਦੇ ਵਿੱਚੋਂ ਰਿਟਾਇਰ ਹੋਇਆ ਸੂਬੇਦਾਰ ਨਗੇਂਦਰ ਸਿੰਘ ਮੇਰਾ ਭਰਾ ਬਲਵਿੰਦਰ ਸਿੰਘ ਉਹ ਹੌਲਦਾਰ ਰਿਟਾਇਰਮੈਂਟ ਆਇਆ ਸੀਗਾ ਇਹ ਵੀ ਹੌਲਦਾਰ ਸੀਗਾ ਇਹ ਵੀ 2 ਸਾਲ ਤੱਕ ਰਿਟਾਇਰਮੈਂਟ ਹੋ ਜਾਣੀ ਸੀ ਠੀਕ ਹੈ ਨਹੀਂ ਪਰ ਘਟਿਆ ਸਿਸਟਮ ਗਵਰਨਮੈਂਟ ਦੀ ਨੀਤੀ ਦੇ ਅਜੂ ਦੁੱਖ ਆਉਂਦਾ ਜਿਹੜੀਆਂ ਨਾਲ ਦੀ ਸੋਚ ਆ ਉਤੇ ਦੁੱਖ ਆਉਂਦਾ ਸ਼ਹੀਦੀਆਂ ਆਈਆਂ ਸਾਡੇ ਲਈ ਫਖਰ ਦੀ ਗੱਲ ਆ ਸਾਡੇ ਪਰਿਵਾਰ ਲਈ ਫਖਰ ਦੀ ਗੱਲ ਆ ਸਾਡੇ ਬੱਚੇ ਨੇ ਦੇਸ਼ ਲਈ ਜਿੰਦਗੀ ਵਾਰੀ ਆ ਸਾਡਾ ਬੱਚਾ ਦੇਸ਼ ਲਈ ਸ਼ਹੀਦ ਹੋਇਆ ਇਹ ਲਈ ਸਾਨੂੰ ਬੜੀ ਮਾਣ ਵਾਲੀ ਗੱਲ ਆ ਪਰ ਘਟਿਆ ਗਵਰਨਮੈਂਟ ਘਟਿਆ ਪ੍ਰਸ਼ਾਸਨ ਦੇ ਅੱਗੇ ਜਿਹੜੀ ਇੱਕ ਮੁੱਠੀ ਪਰ ਅੱਤਵਾਦੀਆਂ ਦੀ ਵੋਟਾਂ ਲੈਣ ਦੀ ਖਾਤਰ ਉਹਨਾਂ ਦੇ ਮੂਰੇ ਇਹ ਗੋਡੇ ਟੇਕ ਦੀ ਆ ਸਰਕਾਰਾਂ ਜੰਮੂ ਕਸ਼ਮੀਰ ਸਰਕਾਰ ਨੇ ਗੋਡੇ ਟੇਕੇ ਨੇ ਸੈਂਟਰ ਸਰਕਾਰ ਗੋਡੇ ਟੇਕ ਰਹੀ ਆ ਇਸ ਦਾ ਸਾਨੂੰ ਬੜਾ ਦੁੱਖ ਆ ਇਹਨਾਂ ਨੂੰ ਲੱਖ ਲਾਣਤ ਕਹਿੰਦਾ ਮੈਂ ਤਾਂ ਇਹਨਾਂ ਸਰਕਾਰਾਂ ਨੂੰ ਲੱਖ ਲਾਣਤਾਂ ਦਿੰਨੇ ਆਸੀਂ